ਉੱਤ ਜੰਮਨ ਤੇ ਹਰ ਕੋਈ ਲੋੜੀ ਦਾ ਤਿਉਹਾਰ ਬੜੀ ਖੁਸ਼ੀਆਂ ਦੇ ਨਾਲ ਮਨਾਉਂਦਾ ਹੈ ਅਤੇ ਰਿਸ਼ਤੇਦਾਰਾਂ ਨੂੰ ਇਕੱਠੇ ਕਰ ਲੋੜੀ ਦੇ ਸ਼ਗਨ ਕੀਤੇ ਜਾਂਦੇ ਹਨ ਲੇਕਿਨ ਪਟਾਲਾ ਦੇ ਇੱਕ ਪਰਿਵਾਰ ਨੇ ਵੱਖ ਮਿਸਾਲ ਪੇਸ਼ ਕੀਤੀ ਘਰ ਚ ਨਮ ਜੰਮੀ ਧੀ ਦੀ ਲੋੜੀ ਤੇ ਘਰ ਚ ਵੱਡਾ ਪ੍ਰੋਗਰਾਮ ਕੀਤਾ ਸਮਾਜ ਨੂੰ ਐਸੇ ਪਰਿਵਾਰ ਤੋਂ ਅੱਜ ਸੇਦਲੈਂਡ ਦੀ ਲੋੜ ਹੈ ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਧੀ ਪੁੱਤ ਵਿੱਚ ਕੋਈ ਫਰਕ ਨਹੀਂ ਪਰਿਵਾਰ ਵੱਲੋਂ ਆਪਣੀ ਧੀ ਦੀਆਂ ਖੁਸ਼ੀਆਂ ਤੇ ਚਾ ਲੋੜੀ ਤੇ ਪੂਰੇ ਕੀਤੇ ਗਏ ਆਹ ਬੇਟੀ ਦੀ ਲੋੜੀ ਦਾ ਗਾਣਾ ਚੰਗੇ ਆ ਜੀ ਹਾਂਜੀ ਇਹ ਖਾਸ ਨੇਹਾ ਜੀ ਲੋਕਾਂ ਵਾਸਤੇ ਆਪਾਂ ਪੁੱਤਨਾਂ ਦੀ ਲੋੜੀ ਤੇ ਮਨਾਉਂਦੇ ਮਨਾਉਂਦੇ ਆ ਇੱਕ ਖਾਸ ਲੋਕਾਂ ਵਾਸਤੇ ਆ ਦੁਨੀਆ ਬਹੁਤ ਦੂਰ ਤੱਕ ਪਹੁੰਚ ਗਈ ਆ ਆਪਾਂ ਬਹੁਤ ਚੰਨ ਤੱਕ ਪਹੁੰਚ ਗਏ ਆ ਠੀਕ ਆ ਪਰ ਲੋਕਾਂ ਦੇ ਮਨ ਚ ਅਜੇ ਵੀ ਸ਼ੰਕਾ ਆ ਵੀ ਧੀਆਂ ਮਾੜੀਆਂ ਹੁੰਦੀਆਂ ਪਰ ਮੈਂ ਇਹ ਕਹਿਣਾ ਚਾਹੁੰਨਾ ਧੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ ਵੱਧ ਤੋਂ ਵੱਧ ਧੀਆਂ ਦੀ ਲੋੜੀ ਸੈਲੀਬ੍ਰੇਟ ਕਰਨੀ ਚਾਹੀਦੀ ਆ ਧੀਆਂ ਨੂੰ ਪਾਲਨ ਪੋਸ਼ਣ ਵਧੀਆ ਤੇ ਕਿਹਨਾ ਕਰਨਾ ਚਾਹੀਦਾ ਕਹਿੰਦਾ ਬੇਟੀ ਜਿਹੜੀ ਆਈ ਤੁਹਾਡੀ ਇਹ ਆਈ ਵੀ ਨਰਾਤਿਆਂ ਦੇ ਵਿੱਚ ਹਾਂਜੀ ਨਰਾਤਿਆਂ ਦੇ ਵਿੱਚ ਆਈ ਐਸੇ ਨਰਾਤਿਆਂ ਦੇ ਵਿੱਚ ਹਾਂਜੀ ਨਰਾਤਿਆਂ ਦੇ ਵਿੱਚ ਇਸੇ ਨਰਾਤਿਆਂ ਵਿੱਚ ਬੇਟੀ ਦੀ ਲੋੜੀ ਪਾਈ ਦੇਖੋ ਜੀ ਮੇਰੇ ਘਰ ਬੇਟੀ ਨੂੰ ਦੇ ਚਾਹ ਇਹ ਕਹਿੰਦੇ ਗੱਲਾਂ ਕਈ ਕਹਿ ਦਿੰਦੇ ਨੇ ਬੇਟੀ ਹੋਈ ਆ ਅਸੀਂ ਜੇ ਬੇਟੀ ਹੋਈ ਆ ਤੇ ਬੇਟੀ ਵਾਸਤੇ ਕੁਝ ਕਰਾਂਗੇ ਤੇ ਫਿਰ ਚਾਰ ਚੁੱਕਣ ਪਤਾ ਲੱਗੂ ਤੁਹਾਨੂੰ ਖੁਸ਼ੀ ਹੋਈ ਆ ਮੈਨੂੰ ਮੇਰੇ ਘਰ ਦਾ ਵੀ ਚਾਹੀਦੀ ਜੀ ਮੈਨੂੰ ਮੇਰੀ ਬੇਟੀ ਹੋਣ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਸਰ ਜੀ ਮਾਦੀ ਲੋੜੀ ਸੈਲੈਬ੍ਰੇਟ ਕਰਵਾਉਂਦੇ ਹਾਂ ਸਾਰੇ ਰਿਸ਼ਤੇਦਾਰ ਸੱਦੇ ਆ ਹਾਂਜੀ ਸਾਰੇ ਰਿਲੇਟਿਵ ਆ ਜੋ ਆ ਸਾਡਾ ਫਰੈਂਡ ਸਰ ਓ ਜੈਕੂ ਜੀ ਆਹ ਕੀ ਨਾਮ ਤੁਹਾਡਾ ਸੰਗਾਲ ਸਿੰਘ ਕਿਹਦੀ ਲੋੜੀ ਸੀ ਅੱਜ ਜੈ ਮੇਰੀ ਪੁੱਤ ਦੀ ਲੋੜੀ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਸੋਖੋਂ ਮੰਦਾ ਆਖੀ ਜਲ ਜੰਮੇ ਰਜਾਂ ਇਹਨਾਂ ਨੂੰ ਬਹੁਤ ਵੱਡਾ ਉੱਚਾ ਦਾਇਰਾ ਦਿੱਤਾ ਕੋਈ ਮਾੜਾ ਦਾਇਰਾ ਨਹੀਂ ਦਿੱਤਾ ਇੱਕ ਕਰਕੇ ਇਹਨਾਂ ਬਰਾਬਰ ਸਮਝੀ ਜਾਓ ਆਪਣੇ ਪੁੱਤਾਂ ਨਾਲ ਵੀ ਵੱਧ ਚੁੱਕੇ ਜੀ ਤੇ ਬੜੀ ਖਾਨੂੰ ਖੁਸ਼ੀ ਆ ਕਿ ਸਾਡੇ ਘਰ ਪੋਤੀ ਜੀ ਲੋੜ ਜਾਈਆ ਬੇੜੀ ਦੇ ਲਈ ਜੀ ਇਹ ਨਾ ਸਰ ਬਾਈ ਬਹੁਤ ਸਾਰੇ ਬਾਈ ਨਾ ਬਾਈ ਜਿੱਦਾਂ ਸੇ ਪਰ ਨਾ ਕੀ ਲੱਗਦੀ ਤੁਹਾਡੀ ਬੇਟੀ ਇਹ ਬਦਰ ਬਦਰ ਕੀ ਕਹਿਣਾ ਚੰਦੇ ਅੱਜ ਤੂੰ ਦੇਖੋ ਵੀ ਬੇਟੀ ਆ ਨਾ ਇਹਨਾਂ ਕੇ ਆਮ ਬਹੁਤ ਬਹਿ ਦੇ ਚ ਬਹਿ ਰਹੀ ਆ ਨਾ ਤੇ ਬੇਟੀ ਇੱਕ ਬੇੜੇ ਨੂੰ ਉੱਠ ਜਾਓ ਅੱਗੇ ਦੇਖੋ ਜਿਹੜੇ ਬੇਟੀਆਂ ਆ ਕੋਈ ਆਰਮੀ ਅਫਸਰ ਆ ਐਮ ਫੋਰਸ ਤੇ ਹਰ ਡਿਪਾਰਟਮੈਂਟ ਕੇ ਕਿਹਨਾਂ ਉੱਪਰ ਕਿਹਨਾਂ ਆ ਤੇ ਮੁੰਡੇ ਨੂੰ ਕਈ ਸੇ ਉੱਪਰ ਆ ਤੇ ਇਸ ਤਰ੍ਹਾਂ ਨਹੀਂ ਹੋ ਸਕਦਾ ਬੰਦੇ ਨੂੰ ਇਹ ਇਹ ਕਹਿੰਦੇ ਚੋਣਾਂ ਕਿ ਜਦੋਂ ਇਹਨਾਂ ਨੇ ਜੋ ਦਿੱਕਤਾਂ ਕੀਤਾ ਨੇ ਜੋ ਪ੍ਰਾਲਾ ਕੀਤਾ ਇਹਨਾਂ ਨੇ ਜਿਹੜੀ ਬੇਟੀ ਹੋਈ ਆ ਜਿਹੜੀ ਬੰਦੀ ਇਹਨਾਂ ਨੇ ਤੇ ਵੀ ਦੋ ਸਾਰੇ ਜਿਹੜਾ ਵੈ ਦੂਰ ਦਰ ਤੋਂ ਲੋਕ ਜਾਣ ਤੋਂ ਆਏ ਸਾਰੇ ਹਨਾ ਤੇ ਕਿੰਨਾ ਵਧੀਆ ਲੱਗਾ ਆਉਂ ਨੇ ਤੇ ਕਈ ਲੋਕ ਸੋਚਦੇ ਆ ਵੀ ਲੈ ਬੇਟੀ ਹੋ ਗਈ ਆ ਜੀ ਨਹੀਂ ਜੀ ਬੇਟਾ ਹੋਣੀ ਚਾਹੀਦਾ ਸੀ ਇਦਾਂ ਕੱਲ ਨੂੰ ਸੌ ਗੱਲਾਂ ਸੋਚਦੇ ਆ ਜਿਆਦਾ ਤਰੇ ਜਿਹੜੀ ਲੇਡੀ ਸੋਚਦੀ ਬੰਦਰ ਸੋਚਦਾ ਮੇਰੇ ਖੁਦ ਦੇ ਦੋ ਬੇਟੀਆਂ ਮੇਨੂੰ ਕਹਿੰਦਾ ਕਦੇ ਦੇਜਨੀ ਆ ਮੇਰੀ ਵੀਡੀਓ ਬੰਨ ਬੈਠਾ ਜਿਹਦਾ ਕਿੰਨੀ ਗੱਲ ਕਰਦਾ ਬਰਾਬਰ ਸੋ ਜਿੱਤਾਰ ਆਪਣੇ ਤੇ ਕਈ ਵਾਰੀ ਲੇਡੀ ਲੇਡੀ ਨੂੰ ਕਹਿੰਦੀਆਂ ਵਾ ਨਹੀਂ ਤੁਸੀਂ ਦਾ ਤੁਹਾਨੂੰ ਬੇਟਾ ਚਾਹੀਦਾ ਏ ਬੇਟੀਆਂ ਕਰ ਖਵਾਇ ਕਰ ਦਿੰਦੀਆਂ ਲੇਕਿਨ ਜੋ ਬੇਟੀਆਂ ਕਰ ਤੁਹਾਨੂੰ ਪਤਾ ਬਜ਼ੁਰਗ ਹੁੰਦਾ ਨਾ ਜੋ ਬੇਟੀ ਦੇ ਦਿਆ ਨਾ ਉਹ ਬੇਟਾ ਨਹੀਂ ਦੇਵੇਗਾ ਬੇਟੇ ਸਾਬਟਦੇ ਇੱਕ ਬੇਟੀ ਇੱਕ ਨਾਲ ਖਲੰਦੀ ਲਾਸ਼ ਹੁੰਦੀ ਆ ਤੁਹਾਨੂੰ ਕੋਈ ਵੀ ਸਾ ਬੇਟਾ ਪੁੱਲ ਮੰਗਦਾ ਬੇਟੀ ਚੀਜ਼ ਮੰਗਦੀ ਨਹੀਂ ਜਿਹੜੀ ਮੈਂ ਨਹੀਂ ਚਾਹੁੰਦਾ ਵੀ ਚਲੋ ਜੋ ਬੇਟੀ ਆ ਨਾ ਬੇਟੀ ਜਿਹਦਾ ਇਹਨਾਂ ਨੇ ਜੋ ਪ੍ਰੋਪਰਡਾ ਕੀਤਾ ਨਾ ਅੱਜ ਵੀਡੀਓ ਨਵੀਂ ਕਿ ਬਣਾਈ ਹੈ ਨਾ ਬਹੁਤ ਵਧੀਆ ਤੇ ਬਹੁਤ ਜੀ ਖੁਸ਼ੀ ਹੈ ਵੀ ਹਾਂ ਦੀ ਕਿਤੇ ਹੋਰ